Sarbjit sangrurvi ਦੀ ਕਹਾਣੀ ਅਧੂਰੀ ਕਹਾਣੀ ਦੁੱਖੀ ਦਿਲ ਦਾ ਤੀਜਾ ਹਿੱਸਾ। ਖੁਦਕੁਸ਼ੀ ਕਰਨ ਨਾਲ ਕਿਸੇ ਮੁਸ਼ਕਲ ਜਾਂ ਸਮੱਸਿਆ ਦਾ ਕੋਈ ਹੱਲ ਨਹੀਂ ਨਿਕਲਣਾ। ਤੇਰੇ ਵੱਲੋਂ ਚੱਕਿਆ ਇਹ ਕਦਮ ਮੇਰੇ ਲਈ ਹੀ ਨਹੀਂ, ਸਗੋਂ ਸਭ ਦੇ ਸੁਪਨੇ ਚਕਨਾਚੂਰ ਕਰੇਗਾ। ਹਰ ਕਿਸੇ ਨੂੰ ਤੇਰੇ ਤੋਂ ਬਹੁਤ ਉਮੀਦਾਂ ਹਨ। ਤੂੰ ਖੁਦਕੁਸ਼ੀ ਦਾ ਵਿਚਾਰ ਮਨ ਵਿੱਚ ਆਉਣ ਹੀ ਨਾ ਦੇ। ਤੂੰ ਕੁਝ ਬੋਲਦੀ ਵੀ ਤਾਂ ਨਹੀਂ। ਅੰਗਰੇਜ਼ੀ 'ਚ ਲਿਖ ਕੇ ਮੇਰਾ ਦਿਮਾਗ ਖਰਾਬ ਕਰਦੀ ਹੈ, ਲੇਕਿਨ ਮੈਂ ਤੈਨੂੰ ਪਿਆਰ ਕਰਦਾ ਹਾਂ। ਤੂੰ ਜਿਹੜੀ ਮਰਜ਼ੀ ਭਾਸ਼ਾ ਲਿਖ, ਬੋਲ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਤੇਰੀ ਮੌਜੂਦਗੀ ਮੇਰੀ ਜ਼ਿੰਦਗੀ ਹੋਵੇਗਾ। ਬਿਨ ਤੇਰੇ ਮੈਂ ਜੀ ਕੇ ਕੀ ਕਰਾਂਗਾ? ਮੈਨੂੰ ਤਾਂ ਕਿਸੇ ਨੇ ਚੁੱਪ ਵੀ ਨਹੀਂ ਕਰਾਉਣਾ ਜੇ ਤੂੰ ਚਲੀ ਗਈ। ਰੱਬ ਦਾ ਵਾਸਤਾ ਏ, ਤੂੰ ਖੁਦਕੁਸ਼ੀ ਨਾ ਕਰੀਂ। ਕਿਉਂ ਨਹੀਂ ਗੱਲ ਹੋਣੀ? ਗੱਲ ਤਾਂ ਤੂੰ ਪਹਿਲਾਂ ਵੀ ਨਹੀਂ ਸੀ ਕਰਦੀ ਬੋਲ ਕੇ। ਲਿਖ ਲਿਖ ਕੇ ਮੈਸੇਜ ਕਰਦੀ ਸੀ ਜਿਵੇਂ ਗੂੰਗੀ ਹੋਵੇਂ। ਹੁਣ ਤਾਂ ਤੂੰ ਮੇਰੀ ਗੱਲ ਵੀ ਨਹੀਂ ਸੁਣਦੀ। ਤੂੰ ਗੂੰਗੀ ਦੇ ਨਾਲ ਨਾਲ ਬੋਲੀ ਹੋ ਗਈ ਏਂ। ਤੂੰ ਬੋਲੀ ਹੋ ਗਈ ਏਂ, ਹਾਂ, ਤੂੰ ਬੋਲੀ ਹੋ ਗਈ ਏਂ, ਹਾਂ।